ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਹ ਗੱਲ ਇਕ ਮਾਂ ਦੀ ਕਹਾਣੀ ਹੈ ਕਿ ਮਾਂ ਆਪਣੇ ਪੁੱਤ ਦਾ ਕਿੰਨਾ ਪਿਆਰ ਕਰਦੀ ਹੈ। ਇਹ ਕਹਾਣੀ ਸ਼ੁਰੂ ਤੋਂ ਆਖਰ ਤੱਕ ਜ਼ਰੂਰ ਸੁਣਨੀ, ਤੁਹਾਡੇ ਸੁਣਨ ਲਾਇਕ ਹੋਊਗੀ। ਘਰ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪੂਰੇ ਨੂੰ ਸੁਣਾਉਣੀ ਆ। ਦੋਸਤੋ, ਇੱਕ ਨੌਜਵਾਨ ਗੱਭਰੂ ਸੀ, ਉਹਨੇ ਵਿਆਹ ਕਰਾ ਲਿਆ। ਉਹਨਾਂ ਦੇ ਘਰ ਇੱਕ ਬੱਚਾ ਪੈਦਾ ਹੋਇਆ। ਬੱਚਾ ਪੈਦਾ ਹੋਇਆ, ਬੱਚਾ ਥੋੜ੍ਹਾ ਜਿਹਾ ਹੁਸ਼ਿਆਰ ਹੋਇਆ, ਉਹ ਖੇਡਣ ਵਾਸਤੇ ਚਲੇ ਜਾਂਦਾ ਸੀ। ਉਹਦੀ ਮਾਂ ਨੇ ਉਹਨੂੰ ਖੇਡਦੇ ਨੂੰ ਫੜ ਕੇ ਲਿਆਉਣਾ, ਫੇਰ ਰੋਟੀ ਖਿਲਾਉਣੀ, ਨਵ੍ਹਾਉਣਾ ਧੁਆਉਣਾ, ਫੇਰ ਚਲੇ ਜਾਣਾ, ਫੇਰ ਉਹਨੂੰ ਫੜ ਕੇ ਲਿਆਉਣਾ, ਚਾਹ ਪਾਣੀ ਪਿਲਾਉਣਾ, ਇਸ ਤਰ੍ਹਾਂ ਕਰਦੀ ਰਹੀ। ਕੀ ਹੋਇਆ ਕਿ ਉਹਦੀ ਬੱਚੇ ਦੀ ਜਿਹੜੀ ਮਾਂ ਸੀ, ਇੱਕ ਦਿਨ ਮਰ ਜਾਂਦੀ ਆ। ਜਦੋਂ ਮਰ ਗਈ ਤੇ ਉਹਦੇ ਘਰ ਵਾਲੇ ਨੇ ਕੀ ਕੀਤਾ ਵੀ ਦੂਜਾ ਵਿਆਹ ਕਰਾ ਲਿਆ। ਦੂਜੇ ਘਰ ਵਾਲੀ ਜਦੋਂ ਆਈ, ਕੁਛ ਚਿਰ ਤਾਂ ਉਹ ਬੱਚੇ ਨਾਲ ਪਿਆਰ ਕੀਤਾ, ਸਾਲ ਖੰਡ। ਉਸ ਤੋਂ ਬਾਅਦ ਉਹ ਥੋੜ੍ਹਾ ਜਿਹਾ ਵਿਤਕਰਾ ਕਰਨ ਲੱਗ ਪਈ, ਫਰਕ ਕਰਨ ਲੱਗ ਪਈ। ਉਹ ਬੱਚੇ ਨੂੰ ਹੁਣ ਆਪਣੀ ਮਾਂ ਵਾਂਗੂ ਜਿੱਦਾਂ ਪਹਿਲੋਂ ਪਿਆਰ ਕਰਦਾ, ਇਸ ਤਰ੍ਹਾਂ ਖੇਡਣ ਚਲ ਜਾਂਦਾ ਸੀ। ਤੇ ਉਹ ਬੱਚਾ ਘਰ ਨੂੰ ਮੁੜਿਆ ਨਾ ਕਰੇ ਤੇ ਉਹ ਜਾਇਆ ਨਾ ਕਰੇ, ਫੜ ਕੇ ਲਿਆਇਆ ਨਾ ਕਰੇ ਰੋਟੀ ਖਾਣ ਲਈ। ਜਦੋਂ ਰਾਤ ਨੂੰ ਆਵੇ, ਕਹਿੰਦੀ, "ਜੇ ਤੂੰ ਆਪਣੇ ਆਪ ਆਏਂਗਾ ਤਾਂ ਠੀਕ ਆ, ਤੈਨੂੰ ਲੈਣ ਨਹੀਂ ਜਾਣਾ, ਵੀ ਜੇ ਕੱਲ੍ਹ ਨੂੰ ਤੂੰ ਖੇਡਣ ਗਿਆ ਤਾਂ ਤੈਨੂੰ ਰੋਟੀ ਵੀ ਨਹੀਂ ਦੇਣੀ ਮੈਂ, ਵੀ ਘਰੇ ਮੇਰੇ ਨਾਲ ਕੰਮ ਕਰਾਇਆ ਕਰ।" ਇੱਥੇ ਤੱਕ ਉਹਨਾਂ ਫਰਕ ਲੱਗ ਪਈ ਕਰਨ। ਹੁਣ ਉਹ ਬੱਚਾ ਸੀ, ਉਹ ਚਲ ਜਾਇਆ ਕਰੇ ਖੇਡਣ ਵਾਸਤੇ, ਘਰ ਨੂੰ ਮੁੜਿਆ ਨਾ ਕਰੇ, ਉਹਨੂੰ ਰੋਟੀ ਨਾ ਦਿਆ ਕਰੇ, ਰਾਤ ਨੂੰ ਵਿਚਾਰਾ ਭੁੱਖਾ ਹੀ ਸੌਂ ਜਾਇਆ ਕਰੇ। ਹੋਇਆ ਕੀ, ਇੱਕ ਦਿਨ ਉਹਦਾ ਬਾਪ ਆਪਣੇ ਬੱਚੇ ਨੂੰ ਪੁੱਛਣ ਲੱਗਾ, "ਬੇਟਾ, ਵੀ ਤੂੰ ਦੱਸ ਵੀ ਤੇਰੀ ਪਹਿਲੀ ਮਾਂ ਚੰਗੀ ਸੀ ਜਾਂ ਇਹ ਮਾਂ ਚੰਗੀ ਆ? ਕਿਹੜੀ ਮਾਂ ਸੱਚ ਬੋਲਦੀ ਸੀ, ਕਿਹੜੀ ਝੂਠ ਬੋਲਦੀ ਆ?" ਕਹਿੰਦਾ, "ਜਿਹੜੀ ਪਹਿਲੀ ਮਾਂ ਸੀ, ਜਿਹਨੇ ਮੈਨੂੰ ਜਨਮ ਦਿੱਤਾ," ਕਹਿੰਦਾ, "ਉਹ ਝੂਠ ਬੋਲਦੀ ਸੀ।" ਕਹਿੰਦਾ, "ਇਹ ਜਿਹੜੀ ਮਾਂ ਵਾ, ਇਹ ਸੱਚ ਬੋਲਦੀ ਆ, ਜੋ ਇਹ ਕਹਿੰਦੀ ਇਹ ਕਰਕੇ ਦਿਖਾਉਂਦੀ।" "ਬੇਟਾ," ਕਹਿੰਦਾ, "ਇਹ ਕਿੱਦਾਂ? ਹੁਣ ਤੈਨੂੰ ਜਨਮ ਦਿੱਤਾ ਤਾਂ ਉਹ ਕਿੱਦਾਂ ਝੂਠ ਬੋਲਦੀ ਆ?" ਕਹਿੰਦਾ, "ਇਸ ਤਰੀਕੇ ਨਾਲ ਕਿ ਉਹ ਜਦੋਂ ਜੀਂਦੀ ਸੀ, ਮੈਂ ਖੇਡਣ ਵਾਸਤੇ ਜਾਂਦਾ ਸੀ ਤੇ ਮੈਨੂੰ ਫੜ ਕੇ ਲਿਆਉਂਦੀ ਸੀ, ਆ ਕੇ ਖਾਣਾ ਖਿਲਾਉਂਦੀ ਸੀ। ਮੈਂ ਫੇਰ ਚਲੇ ਜਾਂਦਾ ਸੀ, ਉਹ ਫੇਰ ਫੜ ਕੇ ਲਿਆਉਂਦੀ ਸੀ, ਮੈਨੂੰ ਟਾਈਮ ਨਾਲ ਚਾਹ ਪਾਣੀ ਦਿੰਦੀ ਸੀ, ਹਰੇਕ ਚੀਜ਼ ਮੈਨੂੰ ਦਿੰਦੀ ਸੀ।" ਕਹਿੰਦਾ, ਹੁਣ ਕਹਿੰਦਾ ਮੈਂ ਖੇਡਣ ਜਾਂਦਾ ਤੇ ਇਹ ਕਹਿੰਦੀ, "ਜੇ ਤੂੰ ਖੇਡਣ ਗਿਆ, ਤੈਨੂੰ ਰੋਟੀ ਨਹੀਂ ਦੇਣੀ। ਮੈਂ ਖੇਡਣ ਚਲੇ ਜਾਂਦਾ, ਇਹ ਮੈਨੂੰ ਅੱਜ 3 ਦਿਨ ਹੋ ਗਏ ਰੋਟੀ ਨਹੀਂ ਦਿੱਤੀ, ਮੈਂ ਭੁੱਖਾ ਹੀ ਹਾਂ।" ਕਹਿੰਦਾ, ਇਹ ਜੋ ਕਹਿੰਦੀ ਆ ਕਰਕੇ ਦਿਖਾਉਂਦੀ ਆ, ਇਹ ਸੱਚ ਬੋਲਦੀ ਆ। ਦੋਸਤੋ, ਦੂਸਰਾ ਵਿਆਹ ਕਰਾਉਣ ਤੋਂ ਜ਼ਰਾ ਸੋਚੋ।
ਜਦੋਂ ਤੁਹਾਡੇ ਬੱਚੇ ਔਲਾਦ ਹੋ ਜਾਵੇ, ਦੂਜਾ ਵਿਆਹ ਨਹੀਂ ਕਰਾਉਣਾ, ਨਹੀਂ ਬੱਚਿਆਂ ਨਾਲ ਇੱਦਾਂ ਫਰਕ ਪੈਂਦਾ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਆਪਣੇ ਬੱਚੇ ਪਾਲਣ ਲਈ ਅਗਰ ਕੋਈ ਐਸੀ ਵੈਸੀ ਗੱਲ ਹੋ ਵੀ ਜਾਂਦੀ ਆ, ਉਹਨੂੰ ਮਾਂ ਦਾ ਪਿਆਰ ਵੀ ਦੇਵੋ ਤਾਂ ਪੇ ਦਾ ਪਿਆਰ ਵੀ ਦੇਵੋ, ਨਹੀਂ ਤਾਂ ਫਿਰ ਤੁਹਾਨੂੰ ਇਹੋ ਜਿਹੇ ਬੱਚਿਆਂ ਨਾਲ ਸਲੂਕ ਹੋਊਗਾ ਜਿਹੋ ਜਿਹੀ ਗੱਲ ਮੈਂ ਤੁਹਾਨੂੰ ਦੱਸੀ ਆ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ ਤੇ ਲਾਈਕ ਕਰੋ। ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।